ਹਾਂਜੀ, ਅੱਜ ਪਿੰਡ ਬੁਰਜ ਹਮੀਰਾ ਵਿਖੇ ਇੱਕ ਨਾਟਕ ਕਰਵਾਏ ਗਏ ਹੈ। ਸੋ ਸਾਡੇ ਦਰਮਿਆਨ ਸਮੁੱਚੀ ਟੀਮ ਸੀ ਨਾਟਕ ਕਰਵਾਉਣ ਵਾਲੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਗੂ ਸਾਹਿਬਾਨ। ਹਾਂਜੀ ਭਾ, ਕੀ ਨਾਮ ਹੈ ਜੀ?
ਨਰਿੰਦਰ ਕੌਰ ਬੁਰਜ ਹਮੀਰਾ।
ਹਾਂਜੀ,
ਨਰਿੰਦਰ ਕੌਰ ਬੁਰਜ ਹਮੀਰਾ।
ਅੱਛਾ ਗੁੜੀਆ, ਤੁਸੀਂ ਅੱਜ ਨਾ ਅੱਜ ਜਿਹੜਾ ਪ੍ਰੋਗਰਾਮ ਕਰਾਇਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਜੀ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਰਾਜਗੁਰੂ ਸੁਖਦੇਵ ਨੂੰ ਸਮਰਪਿਤ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਅਸੀਂ ਪਿੰਡ ਬੁਰਜ ਹਮੀਰਾ ਦੇ ਵਿੱਚ ਪ੍ਰੋਗਰਾਮ ਕਰਾਇਆ। ਇਸ ਦੇ ਵਿੱਚ ਜਿੱਥੇ ਹੀ ਲੋਕਾਂ ਨੂੰ ਜਾਗਰੂਕ ਕਰਨ ਦਾ ਟੀਚਾ ਸੀਗਾ ਕਿ ਜੋ ਲੋਕਾਂ ਨੂੰ ਵਿਗਿਆਨ ਬਾਰੇ ਕੋਈ ਨੌਲੇਜ ਨਹੀਂ
ਬੋਲੀ ਚੱਲੋ ਤੁਸੀਂ।
ਜਾਂ ਕਲਾ ਬਾਰੇ ਬਹੁਤ ਸਾਰੀ ਸਮਝ ਹਜੇ ਸਮਝਣੀ ਬਾਕੀ ਹੈ, ਜਾਂ ਸਮੂਹਿਕ ਇਕੱਠਾਂ ਦੇ ਵਿੱਚ ਕਿਵੇਂ ਰਿਹਾ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਫੋਕਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਕਰਵਾਇਆ ਸੀ। ਕੋਈ ਵੀ ਵਰਗ ਜਦੋਂ ਇਹਨਾਂ ਪ੍ਰੋਗਰਾਮਾਂ ਨੂੰ ਫੋਕਸ ਨਹੀਂ ਕਰਦਾ ਤਾਂ ਉਹਨਾਂ ਦਾ ਪਛੜਨਾ ਸੰਭਵ ਹੁੰਦਾ ਹੈਗਾ। ਜੇ ਇਸ ਕਿਸਮ ਦੇ ਪ੍ਰੋਗਰਾਮ ਜਿਹਦੇ ਵਿੱਚ ਅਸੀਂ ਨਾਟਕ ਟੀਮਾਂ ਬੁਲਾਈਆਂ ਸੀਗੀਆਂ, ਨਾਟਕ ਟੀਮਾਂ ਨੇ ਕਿਸਾਨਾਂ, ਮਜ਼ਦੂਰਾਂ ਤੇ ਨਸ਼ਿਆਂ ਨਾਲ ਸੰਬੰਧਿਤ ਨਾਟਕ ਕੀਤੇ ਨੇ। ਕੋਰੀਓਗ੍ਰਾਫੀਆਂ ਜਿਹੜੀਆਂ ਸੀਗੀਆਂ ਉਹ ਸਾਡੇ ਬੱਚਿਆਂ ਨੇ ਭਗਤ ਸਿੰਘ, ਰਾਜਗੁਰੂ ਸੁਖਦੇਵ ਨਾਲ ਸੰਬੰਧਿਤ ਕੀਤੀਆਂ ਨੇ। ਇਹ ਸਾਰੇ ਕਾਸੇ ਦਾ ਮੰਤਵ ਇਹੀ ਸੀ ਕਿ ਜੋ ਜਮਾਤ ਮਿਹਨਤ ਕਰਦੀ ਆ ਉਹਨਾਂ ਨੂੰ ਆਪਣੇ ਹੱਕਾਂ ਅਧਿਕਾਰਾਂ ਦਾ ਪਤਾ ਲੱਗੇ ਤੇ ਸਾਡੇ ਜਿਹੜੇ ਰਹਿਬਰ ਨੇ, ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਉਹਨਾਂ ਤੋਂ ਜਾਗਰੂਕ ਹੋਣ, ਉਹ ਭਵਿੱਖ ਨੂੰ ਆਪਦੇ ਨੂੰ ਚੰਗੇਰਾ ਬਣਾ ਸਕਣ। ਇਸ ਨੂੰ ਲੈ ਕੇ ਅਸੀਂ ਇਹ ਪ੍ਰੋਗਰਾਮ
ਅੱਛਾ ਜੀ, ਜੇ ਪਿੰਡ ਪੱਧਰ ਤੇ ਸਹਿਯੋਗ ਦੀ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਤੇ ਕਿਹੜੀਆਂ-ਕਿਹੜੀਆਂ ਅ, ਕਮੇਟੀਆਂ ਦਾ ਜਾਂ ਕਲੱਬਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਜੇ ਜੀ ਸਹਿਯੋਗ ਦੀ ਗੱਲ ਕਰੀਏ ਤਾਂ ਜੋ ਪਰਿਵਾਰ ਸਮਝਦੇ ਨੇ ਇਸ ਗੱਲ ਨੂੰ ਕਿ ਪਿੰਡ ਦੇ ਵਿੱਚ ਕੁਛ ਵਧੀਆ ਪ੍ਰੋਗਰਾਮ ਹੋਣਾ ਚਾਹੀਦਾ ਜੋ ਨੌਜਵਾਨੀ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ, ਸਾਰੇ ਵਰਗਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇੱਕ ਚੰਗੀ ਸਮਝ ਪੇਸ਼ ਕਰੇ, ਤਾਂ ਉਹਦੇ ਵਿੱਚੋਂ ਕੁਛ ਪਰਿਵਾਰ ਸੀਗੇ ਜਿਨ੍ਹਾਂ ਨੂੰ ਇਹ ਗੱਲ ਸਮਝ ਆਉਂਦੀ ਹੈ। ਕੁਛ ਕੁ ਪਰਿਵਾਰਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਕੀਤਾ ਹੈਗਾ ਔਰ ਬਹੁਤੀ ਗਿਣਤੀ ਨੌਜਵਾਨਾਂ ਦੀ ਰਹੀ ਜਿਨ੍ਹਾਂ ਨੇ ਖਾਣਾ ਬਣਾਉਣ ਤੋਂ ਲੈ ਕੇ ਡੈਕੋਰੇਸ਼ਨ ਕਰਾਈ ਹੈ, ਮੇਰੇ ਨਾਲ ਸਾਊਂਡ ਦੇ ਪ੍ਰਬੰਧ ਕੀਤੇ ਗਏ ਸੀ। ਟੀਮਾਂ ਨੂੰ ਆਉਂਦੀਆਂ ਨੂੰ ਕਿਵੇਂ ਅਸੀਂ ਸਵਾਗਤ ਕਰਨਾ, ਉਹ ਮੈਂ ਜਿਹੜੇ ਇੱਥੋਂ ਦੇ ਨੌਜਵਾਨ ਸੀਗੇ, ਬੇਸ਼ੱਕ ਉਹ ਪੰਜ ਸੱਤ ਸੀਗੇ, ਉਹਨਾਂ ਨੇ ਮੇਰਾ ਸਹਿਯੋਗ ਕੀਤਾ। ਜੇ ਕਹੀਏ ਆਰਥਿਕ ਪੱਖੋਂ ਤਾਂ ਉਹ ਮੈਨੂੰ ਪਹਿਲੇ ਦੌਰ ਦੇ ਵਿੱਚ ਬਹੁਤ ਸਾਰਾ ਆਪਦੇ ਨਿੱਜੀ ਤੌਰ ਤੇ, ਵਿਅਕਤੀਗਤ ਤੌਰ ਤੇ ਖਰਚਾ ਜਿਹੜਾ ਕਰਨਾ ਪਿਆ, ਜੋ ਸਮਾਜ ਦੇ ਹਿੱਤਾਂ ਦੇ ਵਿੱਚ ਕੀਤਾ। ਥੋੜਾ ਬਹੁਤਾ ਸਹਿਯੋਗ ਆ ਜਿਹੜਾ ਆਲੇ ਦੁਆਲੋਂ ਇੱਕ ਦੋ ਪਰਿਵਾਰ ਨੇ ਬਸ ਉਹਨਾਂ ਨੇ।
ਤੇ ਪੰਚਾਇਤ ਦਾ ਪੰਚਾਇਤ ਦਾ ਸਹਿਯੋਗ ਰਿਹਾ ਜੀ, ਸਮੁੱਚੀ ਗ੍ਰਾਮ ਪੰਚਾਇਤ?
ਨਹੀਂ ਜੀ, ਅਸੀਂ ਪਿੰਡ ਪੰਚਾਇਤ ਬੁਰਜ ਹਮੀਰਾ ਨੂੰ ਸੱਦਾ ਪੱਤਰ ਦਿੱਤਾ ਸੀ, ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੱਦਾ ਦਿੱਤਾ ਸੀ, ਅਸੀਂ ਕਲੱਬ ਨੂੰ ਸੱਦਾ ਦਿੱਤਾ ਸੀ। ਇਸ ਦੇ ਵਿੱਚ ਜਿੰਨਾ ਕੁ ਪਿੰਡ ਪੰਚਾਇਤ ਦਾ ਰੋਲ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਟੈਂਟ ਦੀ ਜ਼ਿੰਮੇਵਾਰੀ ਲਵਾਂਗੇ। ਟੈਂਟ ਦੀ ਪੇਮੈਂਟ ਹੋ ਗਈ ਹੈ ਜਾਂ ਨਹੀਂ ਹੋ ਗਈ, ਹਜੇ ਟੈਂਟ ਵਾਲਿਆਂ ਨਾਲ ਮੈਂ ਪੁੱਛਣਾ ਹੈ। ਜੇ ਤਾਂ ਪੇਮੈਂਟ ਹੋ ਜਾਂਦੀ ਹੈ ਤਾਂ ਤੈਅ ਹੈ ਕਿ ਉਹਨਾਂ ਦੇ ਬੇਟੇ ਨੇ ਕਿਹਾ ਸੀ ਕਿ ਟੈਂਟ ਦਾ ਖਰਚਾ ਅਸੀਂ ਦੇ ਦਾਂਗੇ। ਜੇ ਨਹੀਂ ਹੁੰਦੀ ਹੈ ਤਾਂ ਉਹ ਬਾਖੂਬੀ ਆਪਾਂ ਨੂੰ ਪਤਾ ਕਿ ਉਹ ਮੈਂ ਨਿੱਜੀ ਤੌਰ ਤੇ ਕਰਾਂਗੀ।
ਅੱਛਾ ਜੀ, ਸਾਡੇ ਨਾਲ ਹਰਮਨ ਸਿੰਘ ਹਿੰਮਤਪੁਰਾ ਜੀ ਨੇ, ਅ, ਯੂਥ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਆ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਅੱਜ ਦਾ ਪ੍ਰੋਗਰਾਮ ਮਾਰਚ ਮਹੀਨੇ ਦੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਸੀ ਜਿਨ੍ਹਾਂ ਨੇ ਇਸ ਦੇਸ਼ ਦੀ ਨੌਜਵਾਨੀ ਅੱਗੇ ਇੱਕ ਬਹੁਤ ਵੱਡੀ ਵੰਗਾਰ ਖੜੀ ਕੀਤੀ ਹੈ। ਉਸ ਪੱਖ ਤੋਂ ਇਹ ਪ੍ਰੋਗਰਾਮ ਆਪਦੇ ਸਵਾਲ ਲੋਕਾਂ ਸਾਹਮਣੇ ਰੱਖਣ ਦੇ ਵਿੱਚ ਕਾਮਯਾਬ ਹੋਇਆ ਹੈ। ਅੱਜ ਦੇ ਦੌਰ ਦੀਆਂ ਜਿਹੜੀਆਂ ਵੰਗਾਰਾਂ ਨੇ, ਉਹ ਜਿਹੇ ਨਸ਼ੇ ਦੇ ਕਾਰਨ ਨੌਜਵਾਨੀ ਦੀ ਬਰਬਾਦੀ ਹੋ ਰਹੀ ਹੈ, ਉਹ ਚਾਹੇ ਸਾਡੀ ਕਿਰਤ ਦੀ ਲੁੱਟ ਹੋ ਰਹੀ ਹੈ, ਉਹਨਾਂ ਸਾਰੇ ਸਵਾਲਾਂ ਨੂੰ ਸੰਬੋਧਿਤ ਅੱਜ ਦੇ ਨਾਟਕ, ਅੱਜ ਦੀਆਂ ਕੋਰੀਓਗ੍ਰਾਫੀਆਂ, ਅੱਜ ਦਾ ਗੀਤ ਸੰਗੀਤ ਰਿਹਾ ਗਾ, ਤਾਂ ਕਿ ਇੱਕ ਲੋਕਾਂ ਨੂੰ ਨਵੀਂ ਸੇਧ ਦਿੱਤੀ ਜਾਵੇ ਇਸ ਪਾਸੇ ਵੱਲ। ਇਸ ਪਿੰਡ ਦੇ ਵਿੱਚ ਇਸ ਕਿਸਮ ਦਾ ਇਹ ਲੰਬੇ ਸਮੇਂ ਤੋਂ ਬਾਅਦ ਪਹਿਲਾ ਪ੍ਰੋਗਰਾਮ ਕੀਤਾ ਗਿਆ ਗਾ। ਉੱਥੇ ਅਸੀਂ ਨਾਲ ਹੀ ਇਸ ਪਿੰਡ ਦੇ ਵਿੱਚ ਜਿਨ੍ਹਾਂ ਕਰਕੇ ਇਸ ਦੌਰ ਦੇ ਵਿੱਚ ਕਾਮਰੇਡ ਕਰਨੈਲ ਸਿੰਘ ਹੋਣਾ ਨੂੰ ਵੀ ਯਾਦ ਕੀਤਾ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਇਸ ਪਿੰਡ ਨੂੰ ਲੈਨਿਨਗ੍ਰਾਦ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਯਾਦ ਕਰਕੇ ਦੁਬਾਰੇ ਫੇਰ ਇਹ ਚੁਣੌਤੀ ਸਾਡੇ ਸਾਹਮਣੇ ਆ, ਉਸ ਢੰਗ ਦੇ ਨਾਲ ਇਸ ਪਿੰਡ ਨੂੰ ਫੇਰ ਕਿਵੇਂ ਸੰਘਰਸ਼ ਦੀਆਂ ਸਫਾਂ 'ਚ ਲੈ ਕੇ ਆਈਏ, ਇਹ ਚੁਣੌਤੀ ਵੀ ਅੱਜ ਦੇ ਪ੍ਰੋਗਰਾਮ ਨੇ ਸਾਡੇ ਸਾਹਮਣੇ ਰੱਖੀ ਹੈ।
ਅੱਛਾ, ਇਹ ਪ੍ਰੋਗਰਾਮ ਕਰਾਇਆ ਕਿਹਦੇ ਵੱਲੋਂ ਗਿਆ, ਕਿਹੜੀ ਸੰਸਥਾ ਵੱਲੋਂ ਕਰਾਇਆ?
ਇਹ ਪ੍ਰੋਗਰਾਮ ਤਰਕਸ਼ੀਲ ਸੁਸਾਇਟੀ ਪੰਜਾਬ, ਪੰਜਾਬ ਕਿਸਾਨ ਯੂਨੀਅਨ ਤੇ ਸੀਪੀਆਈ ਐਮਐਲ ਆਦਿ ਵੱਖ-ਵੱਖ ਤਰ੍ਹਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਗਾ। ਉਹਨਾਂ ਵੱਲੋਂ ਕਿਹੜਾ ਸੁਨੇਹਾ ਦਿੱਤਾ ਗਿਆ ਇਸ ਪ੍ਰੋਗਰਾਮ ਦੇ ਵਿੱਚ।
ਹਾਂਜੀ, ਸਾਡੇ ਦੇ ਨਾਲ ਕਿਸਾਨ ਆਗੂ ਵੀ ਨੇ। ਹਾਂਜੀ ਬਾਈ ਜੀ, ਕੀ ਨਾਮ ਨੇ ਜੀ?
ਮੇਰਾ ਨਾਮ ਗੁਰਜੰਟ ਸਿੰਘ ਮਾਨਸਾ।
ਅੱਛਾ ਜੀ, ਜਿਹੜਾ ਅੱਜ ਦਾ ਪ੍ਰੋਗਰਾਮ, ਇਹਦੇ ਬਾਰੇ ਕੀ ਕਹੋਗੇ, ਜਾਣਕਾਰੀ ਦਿਓ।
ਦੇਖੋ, ਅੱਜ ਜਿਸ ਦੌਰ ਦੇ ਵਿੱਚ ਵੀ ਸਾਡਾ ਦੇਸ਼ ਲੰਘ ਰਿਹਾ ਹੈ, ਜਿਸ ਤਰੀਕੇ ਨਾਲ ਕਾਰਪੋਰੇਟ ਘਰਾਣਿਆਂ ਦਾ ਪੂਰੇ ਦੇਸ਼ ਦੇ ਉੱਪਰ ਕਬਜ਼ਾ ਹੋ ਰਿਹਾ ਹੈ, ਉਹਨਾਂ ਦੀਆਂ ਨੀਤੀਆਂ ਦੇ ਕਾਰਨ, ਉਹਨਾਂ ਦੇ ਗਲਬੇ ਦੇ ਕਾਰਨ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਹਰ ਪੀੜਤ, ਹਰ ਸਨਅਤਕਾਰ ਬੁਰੀ ਤਰ੍ਹਾਂ ਬਰਬਾਦ ਹੋਣ ਦੇ ਕਿਨਾਰੇ ਹੈ। ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ, ਉਹ ਪੂਰਾ ਜਲ ਜੰਗਲ ਤੋਂ ਲੈ ਕੇ ਹਰ ਕੁਦਰਤੀ ਸੋਮਾ, ਲੋਕਾਂ ਦੀ ਕਿਰਤ, ਲੋਕਾਂ ਦੇ ਸਾਧਨ, ਪੂਰਾ ਪੌਣ ਪਾਣੀ ਮਤਲਬ ਦੇਸ਼ ਦਾ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਗਿਰਵੀ ਕਰਨਾ ਚਾਹੁੰਦੇ ਨੇ। ਤਾਂ ਇਸ ਦੌਰ ਦੇ ਵਿੱਚ ਅੱਜ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਮਤਲਬ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਜਿਨ੍ਹਾਂ ਨੇ ਮਤਲਬ ਤੇਈ ਮਾਰਚ ਨੂੰ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਗਲਾਂ 'ਚ ਪਾ ਕੇ ਕਿ ਸਾਡੇ ਦੇਸ਼ ਦੇ ਲੋਕਾਂ ਦੇ ਬੋਲਬਾਲੇ ਵਾਲਾ ਇੱਥੇ ਰਾਜ ਹੋਵੇ, ਜਿਹੜੀਆਂ ਮਤਲਬ ਵਿਦੇਸ਼ੀ ਤਾਕਤਾਂ ਨੇ ਉਹ ਸਾਡੇ ਦੇਸ਼ 'ਚ ਨਾ ਹੋਣ, ਤਾਂ ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੁਬਾਰਾ ਫੇਰ ਦੇਸ਼ ਉਹਨਾਂ ਹੱਥਾਂ ਦੇ ਵਿੱਚ ਚਲਿਆ ਗਿਆ। ਅੱਜ ਅਸੀਂ ਇਸ ਪਿੰਡ ਬੁਰਜ ਹਮੀਰਾ ਦੇ ਵਿੱਚ ਪੰਜਾਬ ਕਿਸਾਨ ਯੂਨੀਅਨ ਅਤੇ ਤਰਕਸ਼ੀਲ ਸੁਸਾਇਟੀ ਵੱਲੋਂ ਜੋ ਪ੍ਰੋਗਰਾਮ ਰੱਖਿਆ ਗਿਆ, ਇੱਥੇ ਸਾਨੂੰ ਵੇਖਣ ਨੂੰ ਮਿਲਿਆ ਜਿਹੜਾ ਸਾਨੂੰ ਖੁਦ ਨੂੰ ਇੱਕ ਉਤਸ਼ਾਹ ਮਿਲਿਆ ਵੀ ਜਿਹੜੇ ਬੱਚੇ ਸੀ, ਬਹੁਤ ਛੋਟੇ ਛੋਟੇ ਬੱਚੇ, ਜਿਹੜੇ ਅੱਜ ਮੋਬਾਈਲ ਦੇ ਚੁੰਗਲ 'ਚ ਫਸੇ ਹੋਏ ਨੇ, ਜਿਹੜੇ ਅੱਜ ਡਿਜੀਟਲ ਸਿਸਟਮ ਦੇ ਚੁੰਗਲ 'ਚ ਫਸੇ ਹੋਏ ਨੇ, ਪਰ ਉਹਨਾਂ ਵੱਲੋਂ ਖੁਦ ਦੋ ਦਿਨਾਂ ਦੀ ਤਿਆਰੀ ਦੇ ਨਾਲ ਦੋ ਕੋਰੀਓਗ੍ਰਾਫੀਆਂ ਕੀਤੀਆਂ ਗਈਆਂ ਬੱਚਿਆਂ ਵੱਲੋਂ। ਜਿਹੜੇ ਬੱਚੇ ਕਦੇ ਸਟੇਜ ਤੇ ਚੜ੍ਹਨਾ ਤਾਂ ਕੀ, ਕਦੇ ਉਹਨਾਂ ਨੇ ਇਸ ਤਰੀਕੇ ਦੀ ਸਟੇਜ ਨੂੰ ਵੇਖਿਆ ਵੀ ਨਹੀਂ ਸੀ, ਪਰ ਉਹਨਾਂ ਨੇ ਬਾਖੂਬੀ ਮਤਲਬ ਭਗਤ ਸਿੰਘ ਦੇ ਗੀਤ ਕਰੈਕਟਰ ਨੂੰ ਉਹਨਾਂ ਨੇ ਫਿਲਮਾਇਆ ਔਰ ਉਹਨਾਂ ਨੇ ਅੰਗਰੇਜ਼ਾਂ ਦੀ ਫਾਂਸੀ ਨੂੰ ਵਗਾਰਿਆ। ਤਾਂ ਜਦੋਂ ਇਸ ਤਰੀਕੇ ਨਾਲ ਉਹ ਖੁਦ ਆਪ ਇਸ ਰੋਲ ਦੇ ਵਿੱਚ ਆਏ ਨੇ, ਤਾਂ ਅਸੀਂ ਜ਼ਰੂਰ ਇਸ ਗੱਲ ਨੂੰ ਸਮਝਦੇ ਹਾਂ ਕਿ ਭਵਿੱਖ ਦੇ ਵਿੱਚ ਉਹ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਜੋ ਜੰਗ ਚਲੀ ਚੱਲੀ ਹੋਈ ਹੈ ਦੇਸ਼ ਦੇ ਵਿੱਚ, ਉਹਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ। ਇਹੀ ਸੁਖਦੇਵ ਸਿੰਘ, ਇਹੀ ਰਾਜਗੁਰੂ, ਇਹੀ ਸਰਦਾਰ ਭਗਤ ਸਿੰਘ ਉਹਨਾਂ ਦੇ ਵਿੱਚ ਅੱਜ ਸਾਨੂੰ ਦਿਖਾਈ ਦਿੱਤਾ ਹੈ ਤੇ ਉਹਨਾਂ ਨੂੰ ਮਤਲਬ ਖਤਮ ਕਰਨ ਲਈ ਉਹਨਾਂ ਨੇ ਜਿਹੜੀ ਧਾਰਾ ਦੇ ਵਿੱਚ ਆਏ ਨੇ।